ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਅਕਸਰ ਹੀ ਆਪਣੇ ਵੀਰਾਂ ਦੇ ਮਨ 'ਚ ਸਵਾਲ ਹੁੰਦਾ ਕਿ ਜਿਹੜੇ ਝੋਨੇ ਦਾ ਫਟਾਰਾ ਹੈ, ਝੋਨੇ ਦੀਆਂ ਸ਼ਾਖਾਵਾਂ ਜਾਂ ਫਿਰ ਝੋਨੇ ਦੀਆਂ ਮੁੰਜਰਾਂ ਕਿੰਨੀਆਂ ਆਉਣ ਤੇ ਜਿਹੜਾ ਆਪਣਾ ਝੋਨੇ ਦਾ ਝਾੜ ਕਿੰਨਾ ਆਵੇਗਾ। ਤਾਂ ਅੱਜ ਆਪਾਂ ਪੂਰੀ ਜਾਣਕਾਰੀ ਸ਼ੇਅਰ ਕਰਦੇ ਹਾਂ, ਜਿਹੜੇ ਜਿਹੜੀਆਂ ਗੱਲਾਂ ਦਾ ਆਪਾਂ ਖਾਸ ਧਿਆਨ ਰੱਖਣਾ ਹੁੰਦਾ ਝੋਨੇ ਦੇ ਵਿੱਚ, ਤਾਂ ਕਿ ਜਿਹੜਾ ਆਪਣਾ ਝੋਨਾ ਪੈਂਤੀ ਤੋਂ ਚਾਲੀ ਕੁਇੰਟਲ ਝਾੜ ਦੇ। ਪੂਰੀ ਜਾਣਕਾਰੀ ਸ਼ੇਅਰ ਕਰਾਂਗੇ ਤਾਂ ਕਿ ਜਿਹੜਾ ਤੁਸੀਂ ਵੀ ਝੋਨੇ ਦਾ ਵੱਧ ਤੋਂ ਵੱਧ ਝਾੜ ਲੈ ਸਕੋ। ਤਾਂ ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਖੇਤੀਬਾੜੀ ਨਾਲ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ ਕਿ ਝੋਨੇ ਦਾ ਝਾੜ ਵੱਧ ਕਿਵੇਂ ਆਉਂਦਾ, ਕਿਵੇਂ ਲੈ ਸਕਦੇ ਹਾਂ ਆਪਾਂ ਤੇ ਕਿੰਨੀਆਂ ਮੁੰਜਰਾਂ ਜ਼ਰੂਰੀ ਆ। ਤਾਂ ਪਹਿਲੇ ਨੰਬਰ ਤੇ ਜਿਹੜਾ ਝੋਨੇ ਦਾ ਝਾੜ ਆ, ਉਹ ਮੌਸਮ ਤੇ ਨਿਰਭਰ ਕਰਦਾ। ਪਹਿਲਾ ਕਾਰਨ ਇਹ ਹੁੰਦਾ ਪੰਜਾਹ ਪਰਸੈਂਟ, ਜੇਕਰ ਜਦੋਂ ਆਪਣਾ ਝੋਨਾ ਨਸਾਰੇ ਟਾਈਮ ਹੁੰਦਾ, ਉਸ ਟਾਈਮ 'ਤੇ ਜੇਕਰ ਝੋਨ ਆਪਣਾ ਜਿਹੜਾ ਮੌਸਮ ਹੈ ਝੋਨੇ ਦੇ ਅਨੁਕੂਲ ਰਹਿ ਜਾਂਦਾ, ਤਾਂ ਜਿਹੜਾ ਆਪਣਾ ਝੋਨੇ ਦਾ ਝਾੜ ਆ ਵਧੀਆ ਆਉਣ ਦੀ ਉਮੀਦ ਹੁੰਦੀ ਆ। ਦੂਜੇ ਨੰਬਰ 'ਤੇ ਆਪਣੀ ਸਾਂਭ ਸੰਭਾਲ, ਕਿ ਆਪਾਂ ਝੋਨੇ ਦੇ ਵਿੱਚ ਸਾਂਭ ਸੰਭਾਲ ਕਿਵੇਂ ਕੀਤੀ ਆ, ਕੀ ਆਪਾਂ ਜ਼ਰੂਰਤ ਦੇ ਮੁਤਾਬਕ ਖਾਦ ਖਾਦਾਂ ਤਾਂ ਪਾਈਆਂ। ਜੇਕਰ ਆਪਾਂ ਜ਼ਰੂਰਤ ਦੇ ਮੁਤਾਬਕ ਖਾਦਾਂ ਪਾਈਆਂ, ਜਾਂ ਫਿਰ ਕਈ ਕਿਸਾਨ ਵੀ ਕਰਦੇ ਲੋੜ ਤੋਂ ਵੱਧ ਖਾਦਾਂ ਪਾ ਦਿੰਦੇ ਆ, ਜਿਨ੍ਹਾਂ ਖਾਦਾਂ ਦੀ ਆਪਾਂ ਨੂੰ ਲੋੜ ਨਹੀਂ ਹੁੰਦੀ, ਜਿਵੇਂ ਕਲੋਰੋ, ਪਦਾਨ, ਰੀਜੈਂਟ ਜਾਂ ਫਿਰ ਹੋਰ ਕਈ ਤਰ੍ਹਾਂ ਦੇ ਮਾਈਕਰੋ ਨਿਊਟਰੈਂਟ ਲਿਆ ਕੇ ਫਟਾਰੇ ਵਾਸਤੇ ਕਈ ਪਦਾਰਥ, ਕਿਉਂਕਿ ਬਾਜ਼ਾਰ ਦੇ ਵਿੱਚ ਕਾਫੀ ਜ਼ਿਆਦਾ ਕਿਸਾਨਾਂ ਨੂੰ ਲੁੱਟਣ ਵਾਸਤੇ ਚੀਜ਼ਾਂ ਤਿਆਰ ਹੋ ਹੋਈਆਂ ਹੋਈਆਂ ਹੁੰਦੀਆਂ, ਤਾਂ ਉਹ ਕਿਸਾਨ ਵੀਰ ਆਪਣੇ ਖੇਤ ਦੇ ਵਿੱਚ ਪਾ ਕੇ ਅਤੇ ਆਪਣੇ ਯਾਨੀ ਕਿ ਆਪਣੇ ਹੱਥੀਂ ਆਪਣੇ ਝੋਨੇ ਦਾ ਝਾੜ ਘਟਾ ਲੈਂਦੇ ਅਤੇ ਦੂਜੇ ਨੰਬਰ 'ਤੇ ਜਿਹੜਾ ਖਰਚਾ ਵੱਧ ਜਾਂਦਾ। ਤਾਂ ਤੀਜੇ ਨੰਬਰ 'ਤੇ ਜੇਕਰ ਆਪਾਂ ਗੱਲ ਕਰੀਏ, ਮੇਨ ਕਾਰਨ ਹੁੰਦਾ ਝੋਨਾ ਵ ਝੋਨੇ ਦਾ ਝਾੜ ਵਧਣ ਦਾ, ਜੇਕਰ ਆਪਣੇ ਝੋਨੇ ਦਾ ਦਾਣਾ ਜਿਹੜਾ ਮਜ਼ਬੂਤ ਹੋਊਗਾ, ਉਹਦੇ ਵਾਸਤੇ ਫਿਰ ਗੱਲ ਉੱਥੇ ਘੁੰਮ ਕੇ ਆ ਜਾਂਦੀ ਕਿ ਜਿਹੜਾ ਆਪਾਂ ਵਾਧੂ ਦਾ ਫਟਾਰਾ ਕਰਾ ਲੈਂਦੇ ਹਾਂ ਅਤੇ ਝੋਨਾ ਜ਼ਿਆਦਾ ਫਟਾਰਾ ਹੋਣ ਕਰਕੇ ਜਿਹੜਾ ਝੋਨਾ ਬਾਹਲਾ ਜ਼ਿਆਦਾ ਸੰਘਣਾ ਹੋ ਜਾਂਦਾ। ਜ਼ਿਆਦਾ ਝੰਗਣਾ ਝੋਨਾ ਜਿਹੜਾ ਸੰਘਣਾ ਹੋਣ ਕਰਕੇ ਜਿਹੜਾ ਉਸ ਝੋਨੇ ਦੇ ਵਿੱਚ ਜਿਹੜੇ ਫੋਕ ਆ, ਫੋਕ ਜ਼ਿਆਦਾ ਬਣਦੀ ਅਤੇ ਜਿਹੜਾ ਦੂਜਾ ਦਾਣਾ ਉਹ ਵੀ ਜਿਹੜਾ ਉਹਦਾ ਵਜ਼ਨ ਘੱਟ ਜਾਂਦਾ। ਤਾਂ ਜਿੰਨੀ ਝੋਨੇ ਦੇ ਵਿੱਚ ਹਵਾ ਦੀ ਕਰੋਸਿੰਗ ਜ਼ਿਆਦਾ ਹੁੰਦੀ ਰਹੇਗੀ, ਓਨਾ ਜਿਹੜਾ ਝੋਨੇ ਦਾ ਦਾਣਾ ਭਾਰਾ ਅਤੇ ਮਜ਼ਬੂਤ ਹੋਵੇਗਾ, ਤਾਂ ਦਾਗੀ ਝੋਨਾ ਜਿਹੜਾ ਘੱਟ ਹੁੰਦਾ, ਤਾਂ ਉਹ ਦਾਣਾ ਮਜ਼ਬੂਤ ਹੋਣ ਕਰਕੇ ਵੀ ਝੋਨੇ ਦਾ ਝਾੜ ਵੱਧਦਾ। ਅਤੇ ਜਿਹੜੇ ਝੋਨਾ ਦਾਗੀ ਹੋ ਜਾਏਗਾ, ਉਹਦਾ ਹਮੇਸ਼ਾ ਝਾੜ ਘੱਟ ਆਉਂਦਾ, ਕਿਉਂਕਿ ਦਾਗੀ ਹੋਣ ਕਰਕੇ ਜਿਹੜਾ ਝੋਨੇ ਦਾ ਜਿਹੜਾ ਦਾਣੇ ਦਾ ਵਜ਼ਨ ਉਹ ਘੱਟ ਜਾਂਦਾ।
ਤਾਂ ਜ਼ਿਆਦਾਤਰ ਕਿਸਾਨ ਵੀਰ ਕੀ ਕਰਦੇ ਕਿ ਜਿਵੇਂ ਮੰਨ ਲਓ ਆਪਾਂ ਜਿਹੜਾ ਮੇਨ ਇੱਕ ਇੱਕ ਕਾਰਨ ਹੁੰਦਾ, ਜਿੱਦਾਂ ਆਪਾਂ ਗੱਲ ਕਰੀਏ ਜਿਹੜਾ ਝੋਨਾ ਆਪਣਾ ਲਗਭਗ ਇਹ ਆਪਣਾ ਝੋਨਾ ਅਠਾਈ ਤੋਂ ਉਨੱਤੀ ਦਿਨ ਦਾ ਹੋ ਚੁੱਕਾ ਲਗਭਗ। ਤਾਂ ਇਸ ਝੋਨੇ ਦੇ ਵਿੱਚ ਜੇਕਰ ਟਿੱਲਰਾਂ ਦੀ ਗੱਲ ਕਰੀਏ, ਟਿੱਲਰ ਇਹਨੇ ਬਹੁਤ ਜ਼ਿਆਦਾ ਬਣਾਏ, ਯਾਨੀ ਕਿ ਲਗਭਗ ਪੈਂਤੀ ਤੋਂ ਚਾਲੀ ਟਿੱਲਰ ਇਹਦੇ ਹਰ ਇੱਕ ਬੂਟੇ ਦੇ ਆਰਾਮ ਨਾਲ। ਐਵਰੇਜ ਇਹਦੀ ਇੰਨੀ ਹੈ ਕਿ ਕਈ ਬੂਟਿਆਂ ਦੇ ਪੰਤਾਲੀ ਪੰਤਾਲੀ ਤੱਕ ਵੀ ਟਿੱਲਰ ਹੈਗੇ ਆ। ਤਾਂ ਇੰਨਾ ਜ਼ਿਆਦਾ ਇਹਨੇ ਪੀ ਆਰ ਐਕਸ, ਇਹ ਵੈਰਾਈਟੀ ਪੀ ਆਰ ਇੱਕ ਸੌ ਇਕੱਤੀ। ਤਾਂ ਕਿਹੜੇ ਕਿਹੜੇ ਵੀਰਾਂ ਨੇ ਪੀ ਆਰ ਇੱਕ ਸੌ ਇਕੱਤੀ ਲਾਈ ਅਤੇ ਤੁਹਾਡੇ ਝੋਨੇ ਨੇ ਕਿੰਨਾ ਕੁ ਫਟਾਰਾ ਕੀਤਾ? ਕਿਉਂਕਿ ਆਪਣੇ ਜਿਹੜਾ ਫਟਾਰਾ ਪੀ ਆਰ ਇੱਕ ਸੌ ਦਾ ਬਹੁਤ ਜ਼ਿਆਦਾ, ਕਿਉਂਕਿ ਪੀ ਆਰ ਇੱਕ ਸੌ ਇਕੱਤੀ ਹਰ ਇੱਕ ਇਲਾਕੇ ਦੇ ਵਿੱਚ ਆਪਾਂ ਨਹੀਂ ਕਹਿ ਸਕਦੇ ਇਹਨੂੰ ਕਾਮਯਾਬ ਹੈ, ਕਿਉਂਕਿ ਇਹ ਝੋਨਾ ਉੱਥੇ ਕਾਮਯਾਬ ਹੈ ਜਿੱਥੇ ਪੀ ਆਰ ਇੱਕ ਸੌ ਚੌਦਾਂ ਵੈਰਾਈਟੀ ਪਹਿਲਾਂ ਚੰਗਾ ਝਾੜ ਦਿੰਦੀ ਰਹੀ ਆ। ਤਾਂ ਉੱਥੇ ਝੋਨੇ ਨੇ ਬਹੁਤ ਜ਼ਿਆਦਾ ਫਟਾਰਾ ਕੀਤਾ, ਕਿਉਂਕਿ ਆਪਣੇ ਇੱਕ ਪੀ ਆਰ ਇੱਕ ਸੌ ਚੌਦਾਂ ਜਿਹੜਾ ਝੋਨਾ ਸੀ ਬਹੁਤ ਜ਼ਿਆਦਾ ਇੱਥੇ ਕਾਮਯਾਬ ਸੀ। ਤਾਂ ਕਿਉਂਕਿ ਪੀ ਆਰ ਇੱਕ ਸੌ ਚੌਦਾਂ ਦੀ ਸੋਧ ਆ ਪੀ ਆਰ ਇੱਕ ਸੌ ਇਕੱਤੀ, ਤਾਂ ਇਸ ਕਰਕੇ ਜਿਹੜਾ ਝੋਨੇ ਨੇ ਬਹੁਤ ਜ਼ਿਆਦਾ ਫਟਾਰਾ ਕੀਤਾ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਹੜੀ ਵੈਰਾਈਟੀ ਲਾਈ ਅਤੇ ਕਿੰਨਾ ਕੁ ਉਹਨੇ ਫਟਾਰਾ ਕੀਤਾ, ਕਿੰਨੇ ਕੁ ਟਿੱਲਰ ਬਣਾ ਲਏ ਆ। ਤਾਂ ਮੇਨ ਇੱਥੇ ਆ ਜਾਂਦਾ ਜਿੱਦਾਂ ਖਾਦਾਂ ਦੀ ਜੇਕਰ ਗੱਲ ਕਰੀਏ, ਜ਼ਿਆਦੀਆਂ ਖਾਦਾਂ ਪਾਉਣਾ, ਕਿਉਂਕਿ ਜੇਕਰ ਆਪਾਂ ਲੋੜ ਤੋਂ ਵੱਧ ਖਾਦਾਂ ਪਾਉਣੇ, ਜਿਵੇਂ ਆਪਾਂ ਪਹਿਲਾਂ ਵੀਡੀਓ ਦੱਸਿਆ ਕਿ urea, potash, single super phosphate, sulphur ਅਤੇ ਜਿੰਕ, ਇਹਨਾਂ ਖਾਦਾਂ ਤੋਂ ਇਲਾਵਾ ਆਪਾਂ ਨੂੰ ਹੋਰ ਵਾਧੂ ਖਾਦਾਂ ਪਾਉਣ ਦੀ ਲੋੜ ਨਹੀਂ ਹੁੰਦੀ। ਜੇਕਰ ਆਪਣੇ ਝੋਨੇ ਨੇ ਫਟਾਰਾ ਕਰਨਾ ਤਾਂ ਇਹਨਾਂ ਖਾਦਾਂ ਨਾਲ ਵੀ ਕਰ ਜਾਣਾ। ਜੇਕਰ ਆਪਣੇ ਝੋਨੇ ਨੇ ਨਹੀਂ ਫਟਾਰਾ ਕਰਨਾ ਤਾਂ ਚਾਹੇ ਆਪਾਂ ਜੋ ਮਰਜ਼ੀ ਲਿਆ ਕੇ ਪਾਏ ਜੀ, ਝੋਨੇ ਨੇ ਫਟਾਰਾ ਨਹੀਂ ਕਰਨਾ, ਕਿਉਂਕਿ ਫਿਰ ਆਪਣਾ ਥੋੜ੍ਹੀ ਜਿਹੀ ਪਾਣੀ ਦੀ ਮੈਨੇਜਮੈਂਟ ਸਹੀ ਰੱਖਣੀ ਪਊਗੀ। ਜ਼ਮੀਨ ਨੂੰ ਜ਼ਿਆਦਾ ਕਰੜੀ ਨਹੀਂ ਹੋਣ ਦੇਣਾ, ਆਪਾਂ ਤਰੇੜਾਂ ਨਹੀਂ ਪਾਟਣ ਦੇਣੀਆਂ ਅਤੇ ਪਾਣੀ ਜਮ੍ਹਾਂ ਵੀ ਨਹੀਂ ਹੋਣ ਦੇਣਾ। ਹੁਣ ਤੁਸੀਂ ਆਹ ਦੇਖੋ, ਜਿੱਦਾਂ ਆਪਣਾ ਇਹ ਝੋਨੇ ਦੇ ਵਿੱਚ ਆਪਾਂ ਪਾਣੀ ਸੁਕਾਇਆ ਹੈ, ਤਾਂ ਜਿਹੜੀ ਜ਼ਮੀਨ ਆ ਅਜੇ ਲਗਭਗ ਜੇਕਰ ਆਪਾਂ ਗੱਲ ਕਰੀਏ ਤਾਂ ਅਜੇ ਕੱਚੀ ਆ, ਥੱਲੇ ਕੂਲੀ ਆ ਜ਼ਮੀਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਤਾਂ ਨਾ ਇਹਦੇ ਵਿੱਚ ਤਰੇੜਾਂ ਹੀ ਪਾਟੀਆਂ। ਪਾਣੀ ਸੁਕਾਓ, ਜਦੋਂ ਤੁਹਾਨੂੰ ਲੱਗੇ ਕਿ ਮਾੜਾ ਮਾੜਾ ਇੱਧਰ ਹੁਣ ਜਿੱਦਾਂ ਸਾਹਮਣੇ ਤੁਸੀਂ ਦੇਖ ਰਿਹਾ ਮਾੜੀ ਜਿਹੀ ਤਰੇੜ ਪਾਟਣ ਲੱਗੀ ਆ, ਤਾਂ ਉਸੇ ਟਾਈਮ ਹੀ ਤੁਸੀਂ ਪਾਣੀ ਲਾ ਦਿਓ, ਯਾਨੀ ਕਿ ਇੱਕ ਦਿਨ ਸੁਕਾ ਕੇ ਪਾਣੀ ਅਤੇ ਅਗਲੇ ਦਿਨ ਪਾਣੀ ਲਾ ਦਿਓ, ਜ਼ਿਆਦਾ ਟਾਈਮ ਪਾਣੀ ਨਹੀਂ ਸੁਕਾਉਣਾ। ਲਗਭਗ ਆਪਾਂ ਜੇਕਰ ਡੇਢ ਕੁ ਮਹੀਨੇ ਤੱਕ ਇਹ ਝੋਨੇ ਦੇ ਵਿੱਚ ਇੰਪਲੀਮੈਂਟ ਕਰ ਲੈਂਦੇ, ਪਾਣੀ ਦੀ ਮੈਨੇਜਮੈਂਟ ਸਹੀ ਕਰ ਲੈਂਦੇ, ਜ਼ਿਆਦਾ ਪਾਣੀ ਨਹੀਂ ਖੜ੍ਹਾ ਕੇ ਰੱਖਦੇ, ਅਤੇ ਇੱਕ ਆਪਾਂ ਜਿਹੜੀ ਪਾਣੀ ਦੀ ਕ੍ਰੋਸਿੰਗ ਕਰਾਉਂਦੇ ਰਹਿੰਦੇ, ਯਾਨੀ ਕਿ ਕਦੀ ਦੂਜੇ ਸਾਈਡ ਤੋਂ ਪਾਣੀ ਲਾ ਦਿਓ, ਕਦੀ ਦੂਜੀ ਸਾਈਡ ਤੋਂ ਲਾ, ਤਾਂ ਕਿ ਇੱਕ ਜਗ੍ਹਾ 'ਤੇ ਪਾਣੀ ਰੁਕੇ ਨਾ। ਤਾਂ ਤਾਂ ਵੀ ਝੋਨਾ ਇੱਕ ਬਰਾਬਰ ਸਾਰੇ ਖੇਤ ਦੇ ਵਿੱਚ ਝੋਨਾ ਇੱਕੋ ਜਿਹਾ ਪਕਾ ਹੋਊਗਾ ਅਤੇ ਇੱਕੋ ਜਿਹਾ ਬੂਟਾ ਮਾਰੂਗਾ, ਕਿਉਂਕਿ ਕਈ ਵਾਰ ਗਰਮ ਪਾਣੀ ਅਗਲੇ ਅੱਗੇ ਜਾ ਕੇ ਤਾਂ ਉੱਥੇ ਬੂਟਾ ਝੋਨਾ ਘੱਟ ਮਾਰਦਾ, ਜਿੱਥੇ ਆਪਾਂ ਪਾਣੀ ਜਿੱਧਰ ਦੀ ਲਾਉਣੇ ਆ ਨੱਕੇ ਰਾਹੀਂ, ਤਾਂ ਉੱਥੇ ਜਿਹੜਾ ਝੋਨਾ ਬੂਟਾ ਜ਼ਿਆਦਾ ਮਰ ਜਾਂਦਾ, ਅਗਲੇ ਬੰਨੇ ਘੱਟ ਮਾਰਿਆ ਹੁੰਦਾ ਝੋਨਾ, ਤਾਂ ਉੱਥੇ ਵੀ ਝੋਨੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਝਾੜ ਘਟਣ ਦਾ ਕਾਰਨ ਹੋ ਜਾਂਦਾ। ਤਾਂ ਹੁਣ ਆਪਾਂ ਮੇਨ ਆਉਣੇ ਜਿਹੜੀਆਂ ਕਿੰਨੀਆਂ ਸ਼ਾਖਾਵਾਂ ਜ਼ਰੂਰੀ ਆ, ਜਿਹੜੀ ਮੇਨ ਗੱਲ ਆ, ਕਿਉਂਕਿ ਕਿਸਾਨ ਵੀਰਾਂ ਨੂੰ ਸ਼ਾਖਾਵਾਂ ਦਾ ਹੁੰਦਾ ਅਤੇ ਫਟਾਰਾ ਦਾ ਕਿਸਾਨ ਵੀਰ ਆਪਾਂ ਕਾਫੀ ਜ਼ਿਆਦਾ ਕਰਾ ਲੈਂਦੇ। ਜਿਹੜਾ ਫਟਾਰਾ ਤੁਹਾਡਾ ਝੋਨਾ ਮਹੀਨੇ ਤੋਂ ਪਹਿਲਾਂ ਪਹਿਲਾਂ ਕਰ ਜੂਗਾ, ਉਹਨਾਂ ਸ਼ਾਖਾਵਾਂ ਨੂੰ ਮੁੰਜਰਾਂ ਪੈਣ ਦੀ ਨੱਬੇ ਤੋਂ ਪਚਾਨਵੇਂ ਪਰਸੈਂਟ ਉਹਨਾਂ ਦੀ ਸੰਭਾਵਨਾ ਹੁੰਦੀ ਕਿ ਇਹਨਾਂ ਨੂੰ ਸਾਰੀਆਂ ਨੂੰ ਮੁੰਜਰਾਂ ਪੈ ਜਾਣਗੀਆਂ। ਅਤੇ ਜਿਹੜਾ ਝੋਨਾ ਦਾ ਫਟਾਰਾ ਆਪਾਂ ਲਗਭਗ ਇੱਕ ਮਹੀਨੇ ਤੋਂ ਬਾਅਦ, ਕਈ ਕਿਸਾਨ ਵੀਰ ਪਾ ਇੰਨੀਆਂ ਖਾਦਾਂ ਪਾ ਦਿੰਦੇ ਕਿ ਲਗਭਗ ਝੋਨਾ ਜਿਹੜਾ ਪੰਤਾਲੀ ਪੰਤਾਲੀ ਦਿਨ ਤੱਕ ਫਟਾਰਾ ਕੀਤੀ ਜਾਂਦਾ, ਤਾਂ ਉਹ ਕਿਸਾਨ ਵੀਰੋ ਉਹਦੇ ਨਾਲ ਆਪਣੇ ਝੋਨੇ ਦੇ ਵਿੱਚ ਅੱਗੇ ਜਾ ਕੇ ਤੇਲਾ ਵੀ ਜ਼ਿਆਦਾ ਪੈਣਾ ਅਤੇ ਉਹ ਜਿਹੜੀਆਂ ਸ਼ਾਖਾਵਾਂ ਝੋਨੇ ਦੇ ਬੂਟੇ ਨੇ ਆਪਣੇ ਆਪ ਖਾ ਜਾਣੀਆਂ, ਜਿਹਨੂੰ ਬਾਅਦ 'ਚ ਆਪਾਂ ਕਹਿ ਦਿੰਦੇ ਯਾਰ ਝੋਨੇ ਨੂੰ ਗਾਲਾ ਪੈ ਗਿਆ, ਝੋਨੇ ਦੇ ਜਿਹੜੀਆਂ ਸ਼ਾਖਾਵਾਂ ਸੁੱਕਣ ਡੈ ਪਈਆਂ, ਝੋਨਾ ਸੁੱਕਣ ਡੈ ਪਿਆ। ਉਹ ਅਸਲ ਵਿੱਚ ਕਿਸਾਨ ਵੀਰੋ ਜ਼ਿਆਦਾ ਹੋਣ ਕਰਕੇ ਜਿਹੜਾ ਝੋਨਾ ਇੰਨੇ ਤੱਤ ਨਹੀਂ ਜ਼ਮੀਨ 'ਚੋਂ ਲੈ ਸਕਦਾ, ਕਿਉਂਕਿ ਜ਼ਮੀਨ ਆਪਣੀਆਂ ਕਮਜ਼ੋਰ ਹੋ ਚੁੱਕੀਆਂ, ਇੰਨੇ ਤੱਤ ਨਹੀਂ ਹੁੰਦੇ ਕਿ ਉਹ ਸਾਰੀਆਂ ਸ਼ਾਖਾਵਾਂ ਨੂੰ ਮੁੰਜਰਾਂ ਦੇ ਵਿੱਚ ਤਬਦੀਲ ਕਰ ਸਕੇ। ਤਾਂ ਜੇਕਰ ਤੁਸੀਂ ਲਗਭਗ ਐਵਰੇਜ ਪੱਚੀ ਕੁ ਮੁੰਜਰਾਂ, ਵੀਹ ਤੋਂ ਲੈ ਕੇ ਪੱਚੀ ਮੁੰਜਰਾਂ ਝੋਨੇ ਦੇ ਵਿੱਚ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਜੇ, ਤਾਂ ਜਿਹੜਾ ਤੁਹਾਡਾ ਝੋਨਾ ਹੈ ਪੈਂਤੀ ਪਲੱਸ ਝਾੜ ਆਰਾਮ ਨਾਲ ਦੇ ਜੂਗਾ। ਇਹ ਆਪਾਂ ਗਰਾਊਂਡ ਲੈਵਲ 'ਤੇ ਇਹਦਾ ਰਿਜ਼ਲਟ ਕੱਢਿਆ ਆ। ਆਪਾਂ ਪਿਛਲੀ ਵਾਰ ਵੀ ਗਿਣਤੀ ਮਾਰ ਕੇ ਦੇਖਿਆ ਸੀ, ਆਪਣਾ ਛੱਤੀ ਕੁਇੰਟਲ ਝੋਨੇ ਨੇ ਝਾੜ ਦੇ ਦਿੱਤਾ ਸੀ। ਆਪਣੀਆਂ ਜਿਹੜੀਆਂ ਮੁੰਜਰਾਂ ਦੀ ਗਿਣਤੀ ਸੀ ਝੋਨੇ ਦੇ ਵਿੱਚ ਐਵਰੇਜ ਆਪਾਂ ਯਾਨੀ ਕਿ ਦਸ ਦਸ ਬੂਟੇ ਦੀਆਂ ਗਿਣੀਆਂ ਅਤੇ ਆਪਣੇ ਐਵਰੇਜ ਯਾਨੀ ਕਿ ਤੇਈ ਤੋਂ ਚੌਵੀ ਮੁੰਜਰਾਂ ਆਈਆਂ ਸੀ। ਬਿਲਕੁਲ ਬਿਲਕੁਲ ਸਹੀ ਝੋਨਾ ਲੱਗਾ ਹੋਣਾ ਚਾਹੀਦਾ, ਨਾ ਤੁਹਾਡਾ ਵਾਹਦਾ ਵਿਰਲਾ ਹੋਣਾ ਚਾਹੀਦਾ ਅਤੇ ਨਾ ਜ਼ਿਆਦਾ ਝੋਨਾ ਸੰਘਣਾ ਹੀ ਹੋਣਾ ਚਾਹੀਦਾ। ਜੇਕਰ ਤੁਹਾਡਾ ਬਿਲਕੁਲ ਸਹੀ ਤਰੀਕੇ ਦਾ ਝੋਨਾ ਲੱਗਾ, ਤਾਂ ਜੇ ਤੁਸੀਂ ਵੀਹ ਤੋਂ ਲੈ ਕੇ ਪੱਚੀ ਮੁੰਜਰਾਂ ਦੀ ਐਵਰੇਜ ਕੱਢ ਲੈਂਦੇ ਜੇ ਸਾਰੇ ਖੇਤ ਦੇ ਵਿੱਚ, ਤਾਂ ਫਿਰ ਜਿਹੜਾ ਤੁਹਾਡਾ ਝੋਨਾ ਪੈਂਤੀ ਪਲੱਸ ਝਾੜ ਆਰਾਮ ਨਾਲ ਦੇ ਜੂਗਾ। ਤਾਂ ਵੀਡੀਓ ਚੰਗੀ ਲੱਗੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਦੇਖਣ ਲਈ ਬਹੁਤ ਬਹੁਤ ਧੰਨਵਾਦ।